ਸਤਿ ਸ਼੍ਰੀ ਅਕਾਲ, ਨਮਸਕਾਰ, ਇਸਤਕਬਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Panjabi Taleem ਦੇ ਵਿੱਚ। ਮੈਂ ਹਾਂ ਜੀ gagan firdausi, ਤੁਹਾਡਾ ਪੰਜਾਬੀ ਮੈਂਟੋਰ। ਸਵਾਗਤ ਕਰਦਾ ਜੀ ਅੱਜ ਦੀ ਕਲਾਸ ਦੇ ਵਿੱਚ। ਆਹ ਕਲਾਸ ਜਿਹੜੀ ਹੈ ਸਾਰੇ ਵਿਦਿਆਰਥੀਆਂ ਲਈ ਚੱਲ ਰਹੀ ਹੈ, ਇਹ ਐਪਲੀਕੇਸ਼ਨ ਤੇ ਵੀ ਚੱਲ ਰਹੀ ਹੈ ਜਿਨ੍ਹਾਂ ਨੇ ਪੇਡ ਬੈਚ ਲਿਆ ਹੋਇਆ, ਤੇ ਫ੍ਰੀ ਆਫ ਕਾਸਟ ਵੀ ਚੱਲ ਰਹੀ ਹੈ YouTube ਦੇ ਉੱਪਰ। ਗੱਲ ਕਰੀਏ ਅੱਜ ਦੇ ਟੌਪਿਕ ਬਾਰੇ ਤਾਂ ਜਿਹੜੀ ਯੂਨਿਟ 9ਵੀਂ ਹੈ, ਇਹਦੇ ਚੋਂ ਤਿੰਨ ਸਵਾਲ ਜਿਹੜੇ ਆ ਬਹੁਤ ਲਾਜ਼ਮੀ ਬਣਦੇ ਨੇ, ਉਹਨਾਂ ਬਾਰੇ ਮੈਂ ਗੱਲ ਕਰੂੰਗਾ। ਔਰ ਜਿੰਨੇ ਵੀ ਵਿਦਿਆਰਥੀ ਮੇਰੇ ਪੰਜਾਬੀ ਦੇਖਦੇ ਨੇ ਉਹਨਾਂ ਨੂੰ ਮੈਂ ਦੋ ਤਿੰਨ ਗੱਲਾਂ ਕਹਿਣੀਆਂ ਚਾਹੁੰਦਾ ਕਿ ਗੋਲਡਨ ਚਾਂਸ ਆ ਇੱਕ ਤਾਂ ਇਹ ਹਰਿਆਣਾ ਵਾਲਾ ਜਿਹੜਾ ਹੈ ਪੇਪਰ, ਔਰ ਭਾਵੇਂ ਕੋਈ ਵਰਕਿੰਗ ਦੇ ਵਿੱਚ ਆ, ਜੋ ਵੀ ਆ, ਸਾਰਿਆਂ ਨੂੰ ਇੱਕ ਵਾਰੀ ਪੇਪਰ ਜ਼ਰੂਰ ਦੇਣਾ ਚਾਹੀਦਾ ਹੈ। ਔਰ ਇਹਦੇ ਨਾਲ ਇਹ ਹੈ ਕਿ ਤੁਹਾਨੂੰ ਇੱਕ ਤਾਂ ਪਤਾ ਲੱਗਦਾ ਕਿ ਤੁਹਾਡੀ ਖੁਦ ਦੀ ਨੌਲੇਜ ਕਿੰਨੀ ਹੈ ਜਾਂ ਫਿਰ ਤੁਸੀਂ ਕਿੱਥੇ ਕੁ ਇਸ ਕੰਪੀਟੀਸ਼ਨ ਦੇ ਵਿੱਚ ਲਾਇਕ ਕਰਦੇ ਹੋ। ਔਰ ਕਿਉਂਕਿ ਜਿਹੜਾ ਟ੍ਰੈਂਡ ਅੱਜ ਕੱਲ੍ਹ ਚੱਲ ਰਿਹਾ ਹੈ ਵਿਦਿਆਰਥੀਓ, ਟ੍ਰੈਂਡ ਹੈ ਬੇਸਿਕਲੀ ਆਪਣਾ MCQ exam, ਤਾਂ ਪਹਿਲਾ ਐਸਾ ਐਗਜ਼ਾਮ ਹੋਊਗਾ ਜਿਹੜਾ ਸਬਜੈਕਟਿਵ ਬੇਸਡ ਹੋਊਗਾ। ਸੋ ਜਿਹੜੀ ਯੂਨਿਟ ਜਿਹੜੀ ਹੈਗੀ ਹੈ ਸਾਡੇ ਕੋਲ 9ਵੀਂ, ਉਹਦੇ ਬਾਰੇ ਮੈਂ ਗੱਲ ਕਰੂੰਗਾ ਤੁਹਾਡੇ ਨਾਲ। ਯੂਨਿਟ 9ਵੀਂ ਦੀ ਜੇ ਮੈਂ ਗੱਲ ਕਰਾਂ ਤਾਂ ਕਿਹੜੇ ਕਿਹੜੇ ਮੇਨ ਕਨਸੈਪਟਸ ਨੇ ਜਿਹੜੇ ਇੰਪੋਰਟੈਂਟ ਹੋ ਸਕਦੇ ਆ। ਯੂਨਿਟ ਜਿਹੜੀ ਹੈ ਸਾਡੇ ਕੋਲ, ਇੱਕ ਮਿੰਟ, ਇੱਕ ਮਿੰਟ, ਆਪਾਂ ਗੱਲ ਕਰ ਰਹੇ ਸੀਗੇ ਯੂਨਿਟ ਜਿਹੜੀ ਸਾਡੀ 9 ਹੈ ਉਹਦੀ, ਕਿ ਇਹਦੇ ਚੋਂ ਕਿਹੜੇ ਕਿਹੜੇ ਸਵਾਲ ਬਣਨ ਦੇ ਜ਼ਿਆਦਾ ਚਾਂਸਸ ਹੈਗੇ ਆ, ਉਹਦੇ ਬਾਰੇ ਮੈਂ ਜ਼ਿਕਰ ਕਰਨਾ ਚਾਹੂੰਗਾ ਤੁਹਾਡੇ ਨਾਲ। ਯੂਨਿਟ ਜਿਹੜੀ ਸਾਡੀ ਆ ਜਾਂਦੀ ਹੈ, ਇਹ ਯੂਨਿਟ ਹੈ 9। ਇਹਦੇ ਚੋਂ ਮੇਨ ਜਿਹੜਾ ਬਣਦਾ ਇੱਕ ਹੈਗਾ ਗੁਰਮੁਖੀ ਲਿਪੀ, ਠੀਕ ਹੈ ਜੀ, ਤੇ ਦੂਜੀ ਹੈ ਪੰਜਾਬੀ ਭਾਸ਼ਾ, ਤੀਜਾ ਸਵਾਲ ਹੈਗਾ ਹੈ ਭਾਸ਼ਾ ਅਤੇ ਉਪਭਾਸ਼ਾ। ਇਹ ਤਿੰਨ ਅਜਿਹੇ ਟੌਪਿਕ ਨੇ ਜਿਹੜੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣਗੇ ਇਸ ਪੇਪਰ ਦੇ ਲਈ। ਤਾਂ ਮੇਰੀ ਤੁਹਾਨੂੰ ਨਿੱਜੀ ਤਾਕੀਦ ਇਹੀ ਹੈ ਵੀ ਤੁਸੀਂ ਇਹ ਟੌਪਿਕ ਜ਼ਰੂਰ ਕਰਕੇ ਜਾਣੇ ਆ, ਠੀਕ ਹੈ ਜੀ। ਹੁਣ ਦੇਖੋ ਜੀ, ਇਹਦੇ ਵਿੱਚ ਕਾਮਨ ਚੀਜ਼ ਕੀ ਆ? ਭੂਮਿਕਾ ਸਾਰਿਆਂ ਦੇ ਵਿੱਚ ਸੇਮ ਹੋਊਗੀ। ਭੂਮਿਕਾ ਵਾਲਾ ਜਿਹੜਾ ਪੋਰਸ਼ਨ ਹੈ, ਉਹਦੇ 'ਚ ਤੁਸੀਂ ਭਾਸ਼ਾ ਬਾਰੇ ਲਿਖਣਾ ਹੈ, ਹੈ ਨਾ ਜੀ। ਫਿਰ ਬਾਕੀ ਇਹਦੇ ਵਿੱਚ ਜਿਹੜਾ ਦੂਜਾ ਐਸਪੈਕਟ ਹੈ ਨਾ, ਡਾਇਗਰਾਮ ਨਾ, ਡਾਇਗਰਾਮ ਜਿਹੜੀ ਹੈ, ਹੁਣ ਨਿਕਾਸ ਵਿਕਾਸ ਦੇ ਵਿੱਚ ਤੁਸੀਂ ਆਹ ਫੋਲੋ ਅਪ ਕਰ ਸਕਦੇ ਹੋ। ਆਹ ਵਾਲੀ ਡਾਇਗਰਾਮ ਬਹੁਤ ਵਧੀਆ ਹੈ, ਠੀਕ ਹੈ। ਨਹੀਂ ਤਾਂ ਤੁਸੀਂ ਬਾਕਸਸ ਵਾਲੀ ਜਿਹੜੀ ਆਰਾਮ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਡਾਇਗਰਾਮ ਜਿਹੜੀ ਬਹੁਤ ਕਾਰਗਰ ਸਿੱਧ ਹੋਊਗੀ, ਠੀਕ ਹੈ। ਔਰ ਨਾਲ ਦੇ ਨਾਲ ਇਦਾਂ ਕਰਕੇ ਭਾਸ਼ਾ ਤੇ ਲਿਪੀ ਦਾ ਆਪਸ 'ਚ ਕੀ ਕੰਸੈਪਟ ਆ, ਇਦਾਂ ਕਰਕੇ ਡਾਇਗਰਾਮ ਤੁਸੀਂ ਐਡ ਔਨ ਕਰ ਸਕਦੇ ਹੋ। ਹੁਣ ਮੈਂ ਗੱਲ ਕਰਾਂ ਤੁਹਾਨੂੰ ਸਵਾਲ ਕਿੱਦਾਂ ਲਿਖਣਾ ਜਾਂ ਕਿਵੇਂ ਆ, ਉਹਦੇ ਬਾਰੇ ਅਸੀਂ ਗੱਲ ਕਰਦੇ ਹਾਂ। ਤਾਂ ਇੱਥੋਂ ਤੁਹਾਡੀ ਭੂਮਿਕਾ ਆਰਾਮ ਨਾਲ ਬਣ ਜੂਗੀ। ਭਾਸ਼ਾ, ਮਨੁੱਖ ਅਤੇ ਸਮਾਜ ਇੱਕ ਦੂਜੇ ਦੇ ਸਹਿ ਪੂਰਕ ਹਨ। ਸਮਾਜ ਜਿੱਥੇ ਮਨੁੱਖ ਨੂੰ ਦੂਜਿਆਂ ਮਨੁੱਖਾਂ ਨਾਲ ਜੋੜਦਾ ਹੈ, ਭਾਸ਼ਾ ਮਨੁੱਖ ਨੂੰ ਉਸਦੇ ਅੰਦਰ ਮਨੁੱਖ ਨਾਲ ਜੋੜਦੀ ਹੈ। ਕਿੰਨੀ ਸੋਹਣੀ ਜਿਹੜੀ ਹੈ ਗੱਲ ਕਹੀ ਗਈ ਹੈ। ਭਾਸ਼ਾ ਸਿਰਫ ਮਨੁੱਖ ਨੂੰ ਉਸਦੇ ਅੰਦਰ ਮਨੁੱਖ ਨਾਲ ਹੀ ਨਹੀਂ ਜੋੜਦੀ, ਸਗੋਂ ਦੂਜੇ ਮਨੁੱਖਾਂ ਦੇ ਨਾਲ ਵਿਚਰਨ ਦੇ ਲਈ, ਆਪਣੇ ਹਾਵ ਭਾਵ ਪੈਦਾ ਕਰਨ ਦੇ ਲਈ ਜਾਂ ਪੇਸ਼ ਕਰਨ ਦੇ ਲਈ ਵੀ ਇੱਕ ਮੀਡੀਅਮ ਜਾਂ ਮਾਧਿਅਮ ਵਜੋਂ ਸਹਾਇਕ ਹੁੰਦੀ ਹੈ। ਸੋ ਇਹ ਜਦੋਂ ਗੱਲਾਂ ਭੂਮਿਕਾ 'ਚ ਕਰੋਗੇ, ਇਹੋ ਜਿਹੇ ਟਕਸਾਲੀ ਰੂਪ ਦੇ ਵਿੱਚ ਲਿਖੋਗੇ, ਤਾਂ ਇਫੈਕਟਿਵਨੈਸ ਆਊਗੀ ਤੁਹਾਡੀ ਉਹਦੇ ਵਿੱਚ, ਲਿਖਣੀ ਦੇ ਵਿੱਚ, ਹੈ ਨਾ ਜੀ। ਹੁਣ ਭਾਸ਼ਾ ਦੀ ਆ ਦੇਖੋ, ਆਰਾਮ ਨਾਲ ਦੱਸਿਆ ਗਿਆ ਭਾਸ਼ਾ ਕੀ ਹੁੰਦੀ ਹੈ, ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਕੀ ਨੇ। ਭਾਸ਼ਾ ਦੁਪੱਖਤਾ, ਉਤਪਾਦਨਸ਼ੀਲਤਾ, ਆਪ ਮੁਹਾਰਾਪਨ, ਅੰਤਰ ਵਟਾਂਦਰਾ ਤੇ ਵਿਸ਼ੇਸ਼ੀਕਰਨ, ਭਾਸ਼ਾ ਤੇ ਪੰਜਾਬੀ ਭਾਸ਼ਾ ਵਿਸਥਾਪਨ, ਸੱਭਿਆਚਾਰ ਰੂਪਾਂਤਰਨ, ਇਹ ਸਾਰੀਆਂ ਗੱਲਾਂ। ਹੁਣ ਪਹਿਲੀ ਆਉਂਦੀ ਹੈ ਭਾਸ਼ਾ ਦੀ ਦੁਪੱਖਤਾ। ਆਪਾਂ ਭਾਸ਼ਾ ਦੀ ਗੱਲ ਕਰ ਰਹੇ ਹਾਂ ਕਿ ਭਾਸ਼ਾ ਦੇ ਗੁਣ ਕੀ ਨੇ, ਵਿਸ਼ੇਸ਼ਤਾਵਾਂ ਕੀ ਨੇ। ਹੁਣ ਜੇ ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਦਾਂ ਕਿ ਠੀਕ ਹੈ ਜੀ, ਇੱਕ ਚੰਗੇ ਮਨੁੱਖ ਦੇ ਕੀ ਗੁਣ ਹੁੰਦੇ ਆ, ਚੰਗਾ ਮਨੁੱਖ ਕਿਵੇਂ ਦਾ ਹੋਊਗਾ, ਕੀ ਕਰਦਾ ਹੈ ਨਾ, ਤਾਂ ਉਹਦੇ 'ਚ ਮੈਂ ਕੀ ਕਰੂੰਗਾ? ਆਰਾਮ ਨਾਲ ਉਹਦੀਆਂ ਪੋਜ਼ੀਟਿਵ ਚੀਜ਼ਾਂ ਦੱਸੂੰਗਾ। ਸੇਮ ਇਸੇ ਤਰੀਕੇ ਨਾਲ ਸਪੋਜ਼ ਕਰੋ ਤੁਹਾਨੂੰ ਸਵਾਲ ਆ ਗਿਆ ਭਾਸ਼ਾ ਬਾਰੇ, ਤਾਂ ਭੂਮਿਕਾ ਦੇ ਵਿੱਚ ਤੁਸੀਂ ਮੇਨ ਸਾਰਾ ਕੁਝ ਲਿਖ ਦੋਗੇ, ਹੈ ਨਾ। ਹੁਣ ਭਾਸ਼ਾ ਦੀ ਦੁਪੱਖਤਾ ਦੀ ਗੱਲ ਆ ਜੀਗੀ, ਇਹ ਇਹਦੀ ਇੱਕ ਤਰ੍ਹਾਂ ਦੀ ਵਿਸ਼ੇਸ਼ਤਾ, ਇਹਦਾ ਗੁਣ ਹੈ, ਹੈ ਨਾ। ਹੁਣ ਜੇ ਮੈਂ ਕਹਿ ਕਿ ਔਲੇ ਖਾਣ ਦੇ ਕੀ ਗੁਣ ਨੇ, ਤਾਂ ਤੁਸੀਂ ਔਲੇ ਬਾਰੇ ਲਿਖ ਦਿਓ ਵੀ ਇਵੇਂ ਇੱਕ ਮੈਡੀਸਨਲ ਸਾਡੇ ਕੋਲ ਪੌਦਾ ਹੈ ਜੀ, ਸਾਰਾ ਕੁਝ ਲਿਖ ਦਿੱਤਾ। ਹੁਣ ਉਹਦੇ ਜਦੋਂ ਤੁਸੀਂ ਵਿਸ਼ੇਸ਼ਤਾਵਾਂ, ਉਹਦੇ ਪੋਜ਼ੀਟਿਵ ਲਾਭ ਲਿਖੋਗੇ, ਤਾਂ ਉਸ 'ਚ ਕੈਟਾਗਰਾਈਜ਼ ਕਰੋਗੇ। ਸੇਮ ਇਸੇ ਤਰੀਕੇ ਨਾਲ ਮੈਂ ਐਗਜ਼ਾਮਪਲ ਨਾਲ ਸਮਝਾ ਰਿਹਾ, ਨਾਲ ਤੁਸੀਂ ਇਹੋ ਜਿਹੀ ਡਾਇਗਰਾਮਾਂ ਵੀ ਦੇ ਸਕਦੇ ਹੋ।
ਔਰ ਹੋ ਸਕੇ ਤਾਂ ਜਿਹੜਾ ਯੂਨਿਟ 1 ਔਰ ਯੂਨਿਟ 9 ਹੋਊਗੀ ਨਾ, ਇਹਦੇ ਵਿੱਚ ਕੁਝ ਪੱਛਮੀ ਸੱਭਿਅਤਾ ਜਾਂ ਪੱਛਮੀ ਜਿਹੜੇ ਚਿੰਤਕ ਨੇ ਉਹਨਾਂ ਦੇ ਨਾਲ ਰਿਲੇਟਡ ਟਰਮੀਨੋਲੋਜੀਜ਼ ਵੀ ਨੇ। ਅਗਰ ਤੁਸੀਂ ਬਰੈਕਟ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਉਹਨੂੰ ਲਿਖਦੇ ਹੋ ਨਾ, ਤਾਂ ਮੈਨੂੰ ਲੱਗਦਾ ਤੇ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਲਿਖ ਸਕਦੇ ਹੋ ਉਹਨੂੰ, ਮਤਲਬ ਪੇਸ਼ ਵਧੀਆ ਹੋਊਗੀ। ਜਿਵੇਂ ਹੁਣ ਭਾਸ਼ਾਈ ਸੰਰਚਨਾ, ਇਹਨੂੰ ਸਟਰਕਚਰ ਲਿਖਿਆ ਹੋਇਆ ਨਾ, ਤੇ ਧੁਨੀਆਤਮਿਕਤਾ, ਫੋਨੋਲੋਜੀਕਲ ਹੁੰਦਾ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਫੈਕਟਿਵ ਬਣਾਉਂਦੀਆਂ ਨੇ ਸਾਡੇ ਰਾਈਟਿੰਗਸ ਨੂੰ, ਠੀਕ ਹੈ। ਤਾਂ ਮੈਂ ਇਹੀ ਕਹੂੰਗਾ ਕਿ ਤੁਸੀਂ ਆਪਣਾ ਜਿੰਨਾ ਵੀ ਜੋ ਵੀ ਕੁਐਸਚਨ ਲਿਖਣਾ, ਉਹਦੇ ਵਿੱਚ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਕਿ ਅੰਗਰੇਜ਼ੀ ਦੇ ਜਿਹੜੇ ਲਫ਼ਜ਼ ਹੋਣਗੇ ਉਹਨਾਂ ਨੂੰ ਐਜ਼ it is ਜ਼ਰੂਰ ਲਿਖਿਓ। ਹੁਣ ਭਾਸ਼ਾ ਦੀ ਬਾਰੇ ਗੱਲ ਅਸੀਂ ਕਰ ਲਈ ਹੈ ਨਾ, ਇਹ ਬੱਚਿਆਂ ਨੋਟਸ ਦਿੱਤੇ ਹੋਏ। ਉਤਪਾਦਨਸ਼ੀਲਤਾ ਦੇਖੋ, ਆਪ ਮੁਹਾਰਾਪਨ, ਇਹ ਹੌਲੀ ਹੌਲੀ ਜਾ ਕੇ ਉਹਨਾਂ ਨੇ ਕੀਤਾ, ਕੈਟਾਗਰਾਈਜ਼ ਕਰਕੇ ਉਹਦੇ ਬਾਰੇ ਦੱਸਿਆ ਹੋਇਆ। ਹੁਣ ਜਿਹੜੇ ਤੇ ਮੈਂ ਗੱਲ ਕਰਨੀ ਹੈ, ਮੇਨ ਆਪਣੀ ਹੈਗਾ ਸੀ ਪੰਜਾਬੀ ਭਾਸ਼ਾ, ਪੰਜਾਬੀ ਭਾਸ਼ਾ ਦਾ ਨਿਕਾਸ ਤੇ ਵਿਕਾਸ। ਦੇਖੋ, ਆਹ ਜਿਹੜਾ ਪੋਰਸ਼ਨ ਹੈ ਪਹਿਲਾ ਆਪਣਾ, ਇਹ 'ਚ ਭੂਮਿਕਾ ਆ ਜੂਗੀ ਆਰਾਮ ਨਾਲ ਕਿ ਪੰਜਾਬੀ ਭਾਸ਼ਾ ਦਾ ਨਿਕਾਸ ਤੇ ਵਿਕਾਸ ਕਿਵੇਂ ਹੋਇਆ। ਸਭ ਤੋਂ ਪਹਿਲਾਂ ਤੁਸੀਂ ਸਟਾਰਟ ਕਰਨਾ ਇੱਕ ਭੂਮਿਕਾ ਤੋਂ। ਭੂਮਿਕਾ ਨੇ ਆਰਾਮ ਦੇ ਨਾਲ ਇਹਦੇ 'ਚ ਆਪਾਂ ਲਿਖ ਦੇਣਾ, ਪੰਜਾਬੀ ਭਾਸ਼ਾ ਭਾਰਤੀ ਆਰੀਆਈ, ਇੰਡੋ ਆਰੀਅਨ ਭਾਸ਼ਾ ਪਰਿਵਾਰ ਦੀ ਭਾਸ਼ਾ ਹੈ, ਜੋ ਅੱਗੋਂ ਭਾਰਤੀ ਯੂਰਪੀ ਪਰਿਵਾਰ ਦੀ ਭਾਰਤੀ ਈਰਾਨੀ ਸ਼ਾਖਾ ਨਾਲ ਸੰਬੰਧਿਤ। ਦੇਖੋ, ਆਹ ਇੱਕ ਲਾਈਨ ਦੇ ਵਿੱਚ ਬੜੇ ਵੱਡੇ ਵੱਡੇ ਕੰਸੈਪਟ ਦੇਖੋ ਕਲੀਅਰ ਹੋ ਗਏ, ਹਨਾ। ਜਦੋਂ ਅਸੀਂ ਪ੍ਰੇਮ ਪ੍ਰਕਾਸ਼ ਦੀ ਕਿਤਾਬ ਪੜ੍ਹਦੇ ਹਾਂ ਸਿਧਾਂਤਕ ਭਾਸ਼ਾ ਵਿਗਿਆਨ, ਤਾਂ ਉਹ 'ਚ ਤੁਸੀਂ ਦੱਸਿਆ ਹੋਣਾ ਕਿ 12 ਹਨਾ, 9, ਫਿਰ ਉਹਨਾਂ ਚੋਂ 1, ਤੋਂ ਉਹ ਜਿਹੜੇ ਕੰਸੈਪਟ ਆ ਉਹ ਇੱਥੇ ਆਪਾਂ ਇਦਾਂ ਯੂਜ਼ ਕਰਨਾ। ਪੰਜਾਬੀ ਭਾਸ਼ਾ ਭਾਰਤੀ ਆਰੀਆਈ ਪਰਿਵਾਰ ਦੀ ਭਾਸ਼ਾ ਹੈ, ਜੋ ਅੱਗੇ ਭਾਰਤੀ ਯੂਰਪੀ ਪਰਿਵਾਰ ਦੀ ਭਾਰਤੀ ਈਰਾਨੀ ਸ਼ਾਖਾ ਨਾਲ, ਮਤਲਬ ਤੇ ਤਿੰਨ ਸੈਂਟੈਂਸ ਨੇ ਉਹਨੂੰ ਇੱਕ ਹੀ ਸੈਂਟੈਂਸ ਦੇ ਵਿੱਚ ਜੋੜਿਆ ਹੈ। ਇਹ ਖਾਸੀਅਤ ਹੈ ਸਭ ਤੋਂ ਵੱਡੀ, ਇਹ ਖਾਸੀਅਤ ਹੈ ਸਭ ਤੋਂ ਤਗੜੀ ਜਿਹੜੀ ਅਸੀਂ ਗੱਲ ਕਰਨੀ ਹੈ ਆਪਣੇ ਇਹਦੇ 'ਚ, ਕਿ ਆਪਾਂ ਸੰਖੇਪ ਦੇ ਵਿੱਚ ਚੀਜ਼ਾਂ ਨੂੰ ਲਿਖਣ ਦੀ ਕੋਸ਼ਿਸ਼ ਕਰਨੀ ਹੈ। ਅੱਗੇ ਲਿਖਤਾ ਕਿ ਭਾਰਤ ਯੂਰਪੀ ਪਰਿਵਾਰ ਦੀ ਇਹ ਹੋ ਗਈ। ਭਾਰਤੀ ਯੂਰਪੀ ਪਰਿਵਾਰ ਵਿੱਚ ਮੁੱਖ ਰੂਪ ਵਿੱਚ ਦੋ ਭਾਸ਼ਾਈ ਪਰਿਵਾਰ ਹਨ, ਜਿਨ੍ਹਾਂ ਨੂੰ ਕ੍ਰਮਵਾਰ ਭਾਰਤੀ ਈਰਾਨੀ ਭਾਸ਼ਾ ਤੇ ਭਾਰਤੀ ਯੂਰਪੀ ਪਰਿਵਾਰ ਵਿੱਚ ਵੰਡਿਆ ਹੈ, ਠੀਕ ਹੈ ਜੀ। ਫਿਰ ਤੁਹਾਨੂੰ ਪਤਾ ਯੂਰਪੀ ਅੱਗੇ ਜਰਮੈਟਿਕ, ਸੈਲਵਿਕ, ਵੱਖ-ਵੱਖ ਅੱਗੇ ਕੈਟਾਗਰੀ ਦੇ ਵਿੱਚ ਸਬ ਕੈਟਾਗਰਾਈਜ਼ ਕੀਤਾ ਗਿਆ ਹੋਇਆ। ਹੁਣ ਆਹ ਡਾਇਗਰਾਮ ਤੁਸੀਂ ਮੇਨਲੀ ਬਣਾ ਸਕਦੇ ਹੋ, ਠੀਕ ਹੈ। ਇੰਡੋ ਯੂਰੋਪੀਅਨ ਫੈਮਿਲੀ, ਉਹਦੇ ਵਿੱਚ ਯੂਰਪੀ ਪਰਿਵਾਰ, ਭਾਰਤੀ ਈਰਾਨੀ, ਫਿਰ ਈਰਾਨੀ ਚੋਂ ਅੱਗੇ ਆਰੀਆ ਦੇ ਵਿੱਚੋਂ ਆਪਣੇ ਆਉਂਦੇ ਨੇ, ਤੇ ਆਪਣੀ ਜਿਹੜੀ ਭਾਸ਼ਾ ਹੈ ਉਹ ਵੀ ਅੱਗੋਂ ਤਿੰਨ ਭਾਗਾਂ 'ਚ ਅਸੀਂ ਵੰਡ ਦਿੰਦੇ ਹਾਂ, ਪ੍ਰਾਚੀਨ ਕਾਲ ਦੀ, ਮੱਧ ਕਾਲ ਦੀ ਤੇ ਆਧੁਨਿਕ ਕਾਲ ਦੀ, ਠੀਕ ਹੈ ਜੀ। ਇਹਦੇ ਬਾਰੇ ਦੱਸਤਾ। ਹੁਣ ਚਲੋ ਇਹ ਤਾਂ ਆਰੀਅਨ ਭਾਸ਼ਾ, ਆਪਾਂ ਕਰਨਾ ਪੰਜਾਬੀ ਭਾਸ਼ਾ ਦਾ ਨਿਕਾਸ ਤੇ ਵਿਕਾਸ ਨਾ, ਤਾਂ ਆਪਾਂ ਵੈਦਿਕ ਸੰਸਕ੍ਰਿਤ ਦੀ ਗੱਲ ਕਰਾਂਗੇ, ਇਹ ਸਾਰੀਆਂ ਚੀਜ਼ਾਂ ਦੀ ਗੱਲ ਕਰਾਂਗੇ ਆਪਣੇ ਉਹਦੇ ਵਿੱਚ।
ਰਾਈਟਿੰਗ ਮਟੀਰੀਅਲ ਦੇ ਵਿੱਚ, ਹੈ ਨਾ। ਹੁਣ ਇਹਦੇ ਵਿੱਚ ਤੁਸੀਂ ਮਾੜਾ ਮੋਟਾ ਇੱਕ ਅੱਧੀ ਚੀਜ਼ ਲੈ ਸਕਦੇ ਹੋ ਕਿ ਇਤਿਹਾਸਿਕ ਪੁਨਰ ਸਿਰਜਣ ਦੀ ਦ੍ਰਿਸ਼ਟੀ ਤੋਂ ਇਹ ਕਿਆਸ ਲਿਆ ਜਾਂਦਾ ਹੈ ਕਿ ਪ੍ਰਾਚੀਨ ਭਾਰਤੀ ਆਰੀਆਈ ਪਰਿਵਾਰ ਦੀਆਂ ਭਾਸ਼ਾਵਾਂ 2000 ਤੋਂ 1500 BC ਤੋਂ ਸ਼ੁਰੂ ਹੋ ਕੇ 1500 ਈਸਵੀ ਤੱਕ ਚੱਲੀਆਂ ਹਨ, ਠੀਕ ਹੈ। ਤਾਂ ਇਹ ਗੱਲਾਂ ਤੁਸੀਂ ਮਾੜਾ ਮਾੜਾ ਫੈਕਚੁਅਲ ਚੀਜ਼ਾਂ ਵੀ ਦੇਣੀਆਂ। ਫਿਰ ਸਪਤਾ, ਸੱਤਾ, ਆਦਿ, ਅੱਜੂ, ਹੈ ਨਾ, ਸਰਪਾਹਾ, ਸੱਪੂ, ਇਹ ਗੱਲਾਂ ਵੀ ਤੁਸੀਂ ਆਪ ਲਿਖ ਸਕਦੇ ਹੋ ਆਪਣੀ ਰਾਈਟਿੰਗਸ ਦੇ ਵਿੱਚ ਐਵੀਡੈਂਸ ਦੇ ਵਜੋਂ, ਕਿਉਂਕਿ ਜਿੰਨਾ ਇਫੈਕਟਿਵ ਲਿਖੋਗੇ ਓਨਾ ਤੁਹਾਡੇ ਲਈ ਸਹੀ ਹੋਊਗਾ। ਕਿਉਂਕਿ ਦੇਖੋ, ਥਿਊਰੀ ਤਾਂ ਸਾਰਿਆਂ ਨੇ ਲਿਖਣੀ ਹੈ, ਪਰ ਜੇਕਰ ਤੁਸੀਂ ਕੁਝ ਵੱਖਰਾ ਲਿਖੋਗੇ ਨਾ, ਐਗਜ਼ਾਮੀਨਰ ਤੁਹਾਨੂੰ ਮਾਰਕਸ ਜ਼ਿਆਦਾ ਦਊਗਾ, ਮੈਂ ਤੁਹਾਨੂੰ ਕਹਿੰਦਾ। ਤੇ ਵੱਖਰਾ ਤੁਸੀਂ ਤਾਂ ਹੀ ਲਿਖ ਸਕਦੇ ਹੋ ਜੇ ਤੁਹਾਨੂੰ ਪ੍ਰੋਪਰ ਗਾਈਡੈਂਸ ਹੋਊਗੀ। ਹੁਣ ਤੱਕ ਸਾਡੇ ਆਪਾਂ ਸਕੂਲ ਸਟਰਕਚਰ 'ਚ, ਕਾਲਜ, ਯੂਨੀਵਰਸਿਟੀਆਂ 'ਚ ਪੇਪਰਾਂ 'ਚ ਸੀਟਸ ਭਰੀਆਂ ਨੇ, ਬਟ ਆਪਾਂ ਫੋਕਸ ਨਹੀਂ ਕੀਤਾ ਆਪਣੀ ਕ੍ਰੀਏਟਿਵ ਰਾਈਟਿੰਗ ਦੇ ਵਿੱਚ। ਤਾਂ ਇਹ ਪੇਪਰ ਦੇ ਵਿੱਚ ਪੜ੍ਹ ਸਾਰੇ ਰਹੇ ਆ, ਬਟ ਕੋਈ ਬਹੁਤ ਘੱਟ ਬੱਚੇ ਨੇ ਜਿਹੜੇ ਕ੍ਰੀਏਟਿਵ ਰਾਈਟਿੰਗ 'ਤੇ ਵੀ ਆਪਣਾ ਕੰਮ ਕਰ ਰਹੇ ਆ। ਪੇਪਰ ਨੂੰ ਲਿਖਣਾ ਕਿਵੇਂ ਆ, ਪੇਸ਼ ਕਿੱਦਾਂ ਕਰਨਾ ਹੈ, ਉਹ ਸਭ ਤੋਂ ਮੇਨ ਚੀਜ਼ ਹੋ ਜਾਊਗੀ। ਹੁਣ ਇੱਥੇ ਆਪਾਂ ਗੱਲ ਕਰ ਲੈਂਦੇ ਹਾਂ, ਸਵਾਲ ਆ ਸਾਡੇ ਥੋੜ੍ਹੇ ਜਿਹੇ, ਇੱਥੋਂ ਗੱਲ ਆ ਜੂਗੀ। ਹੁਣ ਆਹ ਜਿਹੜਾ ਮੇਨ ਚੀਜ਼ ਹੈ, ਭਾਸ਼ਾ ਤੇ ਉਪਭਾਸ਼ਾ ਦੇ ਵਿੱਚ ਜਿਹੜਾ ਸਵਾਲ ਬਣਦਾ ਹੈ, ਬਹੁਤ ਇੰਪੋਰਟੈਂਟ ਸਵਾਲ ਬਣਦਾ ਹੈ ਕਿ ਭਾਸ਼ਾ ਅਤੇ ਉਪਭਾਸ਼ਾ ਦੇ ਵਿੱਚ ਅਸੀਂ ਗੱਲ ਕਰਾਂਗੇ ਤਾਂ ਪਹਿਲਾਂ ਆਪਾਂ ਉਹਦੀ ਡੈਫੀਨੇਸ਼ਨ ਜ਼ਾਹਿਰ ਦੀ ਗੱਲ ਦੱਸਾਂਗੇ ਕਿ ਉਪਭਾਸ਼ਾਵਾਂ ਦੇ ਅਧਿਆਪਨ ਨਾਲ ਸੰਬੰਧਿਤ ਵਿਗਿਆਨ ਨੂੰ ਉਪਭਾਸ਼ਾ ਵਿਗਿਆਨ ਆਪਾਂ ਕਹਿੰਦੇ ਹਾਂ, ਡਾਇਲੈਕਟੋਲੋਜੀ ਕਹਿੰਦੇ ਹਾਂ। ਤੇ ਉਪਭਾਸ਼ਾ ਵਿਗਿਆਨ ਉਪਭਾਸ਼ਾਵਾਂ ਦਾ ਅਧਿਐਨ ਦੋ ਆਧਾਰ 'ਤੇ ਕਰਦਾ। ਇੱਕ ਪ੍ਰਕਾਰ ਦੀਆਂ ਉਪਭਾਸ਼ਾਵਾਂ ਦੇ ਆਧਾਰ ਭੂਗੋਲਿਕ ਜਾਂ ਖੇਤਰੀ ਵੰਡ ਹੁੰਦੀ ਹੈ, ਜਦੋਂ ਕਿ ਦੂਜੀਆਂ ਦਾ ਆਧਾਰ ਸਮਾਜਿਕ ਵੰਡ ਹੁੰਦੀ ਹੈ ਕਿ ਸਮਾਜ ਦੇ ਵਿੱਚ ਕਿੱਦਾਂ ਇਹਨੂੰ ਵੰਡਿਆ ਗਿਆ ਹੈ। ਸੋ ਇਹ ਦੋ ਟਾਈਪ ਦੀਆਂ ਜਿਹੜੀਆਂ ਵੰਡਾਂ ਸਾਨੂੰ ਦੇਖਣ ਨੂੰ ਮਿਲਦੀਆਂ ਭਾਸ਼ਾ ਤੇ ਪੰਜਾਬੀ ਉਪਭਾਸ਼ਾ ਦੇ ਕੰਸੈਪਟ ਦੇ ਵਿੱਚ, ਠੀਕ ਹੈ ਜੀ। ਹੁਣ ਉਪਭਾਸ਼ਾ ਕੀ ਹੁੰਦੀ ਹੈ? ਕਿਸੇ ਭੂਗੋਲਿਕ ਵਖਰੇਵੇਂ ਜਾਂ ਖੇਤਰ ਦੀ ਬੋਲੀ ਨੂੰ ਜਿਹੜੇ ਅਸੀਂ ਉਪਭਾਸ਼ਾ ਕਹਿੰਦੇ ਹਾਂ, ਉਪਬੋਲੀ ਕਹਿੰਦੇ ਹਾਂ। ਪੰਜਾਬ ਦੀਆਂ ਮੁੱਖ ਤੌਰ 'ਤੇ ਭਾਰਤੀ ਪੰਜਾਬ ਦੀਆਂ ਚਾਰ ਨੇ, ਉੱਦਾਂ ਮਿਲਾ ਕੇ ਆਪਣੇ ਕੋਲ 7-8 ਪਹੁੰਚ ਜਾਣਗੀਆਂ, ਠੀਕ ਹੈ ਜੀ। ਹੁਣ ਇਹਦੇ ਵਿੱਚ ਜਿਹੜਾ ਮੇਨ ਐਵੀਡੈਂਸ ਆ ਦੇਖੋ, ਹਡਸਨ ਨੇ ਭਾਸ਼ਾ ਤੇ ਉਪਭਾਸ਼ਾ ਦੇ ਵਖਰੇਵੇਂ ਨੂੰ ਦੋ ਆਧਾਰਾਂ 'ਤੇ ਸਥਾਪਿਤ ਕਰਨ ਦਾ ਯਤਨ ਕੀਤਾ ਸੀ। ਇੱਕ ਆਧਾਰ ਸਾਈਜ਼ ਦਾ ਤੇ ਦੂਜਾ ਪ੍ਰਤਿਸ਼ਠਾ ਦਾ। ਇੰਨੀ ਗੱਲ ਕਿਸੇ ਨੂੰ ਲਿਖਣੀ, ਸਾਰਿਆਂ ਜਵਾਕਾਂ ਨੇ ਕੀ ਕਰਨਾ, ਚਲੋ ਜੀ ਭਾਸ਼ਾ ਕੀ ਹੁੰਦੀ ਹੈ, ਉਪਭਾਸ਼ਾ ਕੀ ਹੁੰਦੀ ਹੈ, ਪਰਿਭਾਸ਼ਾ ਤੋਂ ਚਲੋ ਜੀ ਅੱਗੇ ਚਲੋ। ਬਟ ਜਦੋਂ ਤੁਸੀਂ ਇਹੋ ਜਿਹੇ ਹਿਸਟੋਰੀਕਲ ਐਵੀਡੈਂਸ ਐਡ ਔਨ ਕਰਦੇ ਹੋ ਨਾ, ਕਿਤਾਬਾਂ ਦੇ ਨਾਮ ਐਡ ਔਨ ਕਰਦੇ ਹੋ, ਤੁਹਾਡੀ ਅਥੈਂਟਿਸਿਟੀ ਜ਼ਿਆਦਾ ਆਉਂਦੀ ਹੈ। ਹੁਣ ਹੋਰ ਨਹੀਂ ਕੁਛ ਤਾਂ ਤੁਸੀਂ ਇਹੀ ਕੰਮ ਕਰ ਸਕਦੇ ਹੋ ਕਿ ਇਹਦੇ ਵਿੱਚ ਨਾ ਦੋ ਤਿੰਨ ਕਿਤਾਬਾਂ ਦੇ ਨਾਮ ਹੀ ਯਾਦ ਕਰ ਲਓ। ਪ੍ਰੇਮ ਪ੍ਰਕਾਸ਼ ਦੀ ਕਿਤਾਬ ਦਾ ਨਾਮ ਯਾਦ ਕਰ ਲਓ ਨਾ, ਬੂਟਾ ਬਰਾੜ ਜੀ ਦੀਆਂ ਜਿਹੜੇ ਮੇਨ ਮੇਨ ਮੂਲ ਕਿਤਾਬਾਂ ਸੀਗੀਆਂ ਨਾ, ਵਿਲੀਅਮ ਕੈਰੀ ਦੀ ਗ੍ਰਾਮਰ ਦੀ ਗੱਲ ਕਰ ਲਓ ਥੋੜ੍ਹੀ ਬਹੁਤੀ ਨਾ, ਪੰਜਾਬੀ ਭਾਸ਼ਾ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਉਹਨਾਂ ਦੀ ਐਟਲਸ ਬਣੀ ਹੋਈ ਹੈ, 28 ਉਹਦੇ 'ਚ ਭਾਸ਼ਾਵਾਂ ਨੇ, ਉਹਨਾਂ ਦੀ ਗੱਲ ਕਰ ਲਓ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਥੋੜ੍ਹਾ ਜਿਹਾ ਤੁਹਾਨੂੰ ਇਫੈਕਟਿਵ ਬਣਾਉਣਗੀਆਂ ਤੁਹਾਡੇ ਆਨਸਰ ਨੂੰ, ਠੀਕ ਹੈ ਜੀ। ਹੁਣ ਜਿਵੇਂ ਹਡਸਨ ਨੇ ਭਾਸ਼ਾ ਤੇ ਉਪਭਾਸ਼ਾ ਦੇ ਵਖਰੇਵੇਂ ਦੇ ਆਧਾਰ 'ਤੇ, ਅੱਛਾ ਇਹ ਕਿਸੇ ਨੇ ਨਹੀਂ ਹੁਣ ਤੱਕ ਮੈਨੂੰ ਲੱਗਦਾ ਜਿੰਨੇ ਵੀ ਬੱਚੇ ਤਿਆਰੀ ਕਰ ਰਹੇ ਆ ਨਹੀਂ ਲਿਖਿਆ, ਤੁਸੀਂ ਐਡ ਔਨ ਕਰ ਸਕਦੇ ਹੋ। ਹੁਣ ਟਕਸਾਲੀ ਭਾਸ਼ਾ ਕੀ ਹੁੰਦੀ ਹੈ ਜੀ? ਟਕਸਾਲੀ ਭਾਸ਼ਾ ਤੇ ਗੈਰ ਟਕਸਾਲੀ ਭਾਸ਼ਾ ਦਾ ਅੰਤਰ ਭਾਸ਼ਾ ਵਿਗਿਆਨਕ ਨਾਲੋਂ ਸਮਾਜਿਕ ਵਧੇਰੇ ਹੈ।
ਭਾਸ਼ਾ ਵਿਗਿਆਨ ਦੀ ਦ੍ਰਿਸ਼ਟੀ ਤੋਂ ਕਿਸੇ ਵੀ ਉਪਭਾਸ਼ਾ ਨੂੰ ਕਿਸੇ ਦੂਸਰੀ ਉਪਭਾਸ਼ਾ ਦੇ ਮੁਕਾਬਲੇ ਤੇ ਉੱਚਾ ਜਾਂ ਨੀਵਾਂ ਨਹੀਂ ਦਿਖਾਇਆ ਜਾ ਸਕਦਾ, ਪਰੰਤੂ ਸਮਾਜ ਵਿੱਚ ਵਿਚਰਦਿਆਂ ਭਾਸ਼ਾਈ ਪ੍ਰਕਾਰ ਦੀ ਵਿਭਿੰਨਤਾ ਸਦਕਾ ਰਸਮੀ ਅਤੇ ਗੈਰ ਰਸਮੀ ਭਾਸ਼ਾਈ ਪ੍ਰਵਚਨਾਂ ਵਿੱਚ ਵਖਰੇਵਾਂ ਸਥਾਪਿਤ ਕਰਨ ਹਿੱਤ ਕਿਸੇ ਇੱਕ ਉਪਭਾਸ਼ਾ ਦਾ ਟਕਸਾਲੀਕਰਨ ਜਾਂ ਮਿਆਰੀਕਰਨ ਕਰਨਾ ਲਾਜ਼ਮੀ ਬਣ ਜਾਂਦਾ ਹੈ। ਇਹ ਗੱਲਾਂ ਕੀਤੀ ਮੈਂ। ਟਕਸਾਲ ਦਾ ਮਤਲਬ ਤੁਹਾਨੂੰ ਦੱਸਿਆ ਸੀਗਾ, ਕਿਸੇ ਸਰਕਾਰ ਵੱਲੋਂ ਜਾਂ ਤਾਂ ਪ੍ਰੋਪਰਲੀ ਸਮਾਜਿਕ ਤੇ ਰਾਜਨੀਤਿਕ ਆਧਾਰਾਂ ਤੇ ਜਿਹੜੀ ਲੈਂਗੁਏਜ ਖੜੀ ਹੁੰਦੀ ਹੈ। ਹੁਣ ਜਿਵੇਂ ਮਹਾਰਾਜਾ ਰਣਜੀਤ ਸਿੰਘ ਦੀ ਰਾਜ ਦੀ ਗੱਲ ਕਰ ਲਈਏ ਤਾਂ ਮਾਝੀ ਜਿਹੜੀ ਟਕਸਾਲੀ ਸੀ, ਜੋ ਆਪਾਂ ਕੇਂਦਰੀ ਟਕਸਾਲੀ ਮਿਆਰੀ ਵੀ ਕਹਿੰਦੇ ਹਾਂ ਭਾਸ਼ਾ ਨੂੰ, ਉਪਭਾਸ਼ਾ ਕਹਿੰਦੇ ਹਾਂ। ਤਾਂ ਉਹਦਾ ਕੀ ਮਤਲਬ ਹੈ ਕਿ ਇਹਦੇ ਵਿੱਚ ਗੱਲ ਆਉਂਦੀ ਆ ਜਿੰਨਾ ਵੀ ਤੁਹਾਡਾ ਕੰਮਕਾਜ ਹੈ, ਬੋਲਣ ਦੇ ਲਹਿਜ਼ੇ ਨੇ, ਫਾਰਮਲ ਜਿਹੜਾ ਵਰਕ ਹੈ, ਉਹ ਇਸ ਭਾਸ਼ਾ ਨੂੰ ਤਰਜੀਹ ਦੇ ਕੇ ਬਣਾਇਆ ਜਾਂਦਾ ਹੈ ਜਾਂ ਕਰੀ ਕੀਤਾ ਜਾਂਦਾ ਹੈ। ਠੀਕ ਹੈ। ਹੁਣ ਅੱਗੇ ਸਵਾਲ ਬਣਦਾ ਹੈ ਪੰਜਾਬੀ ਭਾਸ਼ਾ ਦਾ ਜਨਮ ਤੇ ਵਿਕਾਸ ਤੇ ਨਿਕਾਸ। ਤਾਂ ਇਹਦੇ ਵਿੱਚ ਵੀ ਪੰਜਾਬੀ ਭਾਸ਼ਾ ਦਾ ਜਨਮ ਦੀ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਭੂਮਿਕਾ ਤੁਸੀਂ ਲਿਖੋਗੇ ਨਾ ਕਿ 1856 ਵਿੱਚ ਪੰਜਾਬ ਵਿੱਚ ਵਿੱਦਿਅਕ ਮਹਿਕਮਾ ਕਾਇਮ ਹੋਇਆ। 1856 ਦੇ ਵਿੱਚ ਨਾ, 49 ਦੇ ਵਿੱਚ ਅੰਗਰੇਜ਼ ਪ੍ਰੋਪਰਲੀ ਅਧਿਕਾਰ ਜਮਾ ਲੈਂਦੇ ਨੇ, ਜਿਸ ਦੇ ਪਹਿਲੇ ਡਾਇਰੈਕਟਰ E.D. Arnold ਸਨ ਤੇ ਗੌਰਮੈਂਟ ਕਾਲਜ ਲਾਹੌਰ ਬਣਦਾ, ਫਿਰ ਮਹਿੰਦਰਾ ਕਾਲਜ ਪਟਿਆਲਾ ਕਾਇਮ ਹੁੰਦਾ ਹੈ, ਫਿਰ ਇੰਡੀਆ ਐਕਟ ਆਉਂਦਾ ਹੈ 1833 ਵਿੱਚ। ਇਹ ਚੀਜ਼ਾਂ ਆਉਂਦੀਆਂ ਨੇ। ਧਰਮ ਪ੍ਰਚਾਰ ਤੋਂ ਸਟਾਰਟ ਹੁੰਦਾ ਹੈ, 1849 ਦੇ ਵਿੱਚ ਪੂਰਨ ਤੌਰ ਤੇ ਆਧਾਰ ਹੋ ਜਾਂਦਾ। ਮਤਲਬ ਸਾਰਾ ਕੁਝ ਤੁਸੀਂ ਇੱਕ ਦੋ ਲਾਈਨਾਂ ਦੇ ਵਿੱਚ ਹਿਸਟੋਰੀਕਲ ਫੈਕਟਸ ਨੂੰ ਸਮ ਅਪ ਕਰਨਾ ਹੈ ਇਹਦੇ ਵਿੱਚ। ਠੀਕ ਹੈ ਜੀ। ਫਿਰ ਪੰਜਾਬੀ ਭਾਸ਼ਾ ਦਾ ਵਿਕਾਸ ਕਿਵੇਂ ਹੁੰਦਾ ਹੈ, ਕਿਵੇਂ ਸਿੰਘ ਸਭਾ ਮੂਵਮੈਂਟਸ ਆਉਂਦੀ ਹੈ, ਕਿਵੇਂ ਪੰਜਾਬ ਯੂਨੀਵਰਸਿਟੀ ਖਾਲਸਾ ਕਾਲਜ ਬਣਦਾ ਹੈ ਨਾ, ਹੌਲੀ ਹੌਲੀ ਇਸਲਾਮ ਜਾਂ ਫਿਰ ਧਾਰਮਿਕ ਤੌਰ ਤੇ ਕਿਵੇਂ ਐਜੂਕੇਸ਼ਨ ਪ੍ਰਮੋਟ ਹੁੰਦੀ ਹੈ, ਲੈਂਗੁਏਜ ਕਿਵੇਂ ਪ੍ਰਮੋਟ ਹੁੰਦੀ ਹੈ, ਅਨੁਵਾਦ ਕਿੱਦਾਂ ਸ਼ੁਰੂ ਹੁੰਦੇ ਆ ਨਾ, ਕਿਵੇਂ ਆਪਣੇ ਜਿਹੜੇ ਰਾਈਟਰ ਨੇ ਉਹ ਵੀ ਅੰਗਰੇਜ਼ਾਂ ਦੇ ਟੈਕਟਿਕਸ ਯੂਜ਼ ਕਰਕੇ ਆਪਣੀ ਧਰਮ ਨੂੰ ਬਚਾਉਣ ਦੇ ਲਈ ਅਲਟਰਨੇਟਿਵ ਭਾਲਦੇ ਨੇ ਨਾ, ਇਹ ਸਾਰੀਆਂ ਗੱਲਾਂ ਆਉਣਗੀਆਂ ਇਹਦੇ ਵਿੱਚ ਨਾ। ਫਿਰ ਪੰਜਾਬੀ ਸਾਹਿਤ ਦੀ ਵਿਸ਼ੇਸ਼ਤਾ, ਇਹ ਵੀ ਆਪਾਂ ਐਡ ਔਨ ਕਰਾਂਗੇ ਇਹਦੇ 'ਚ। ਠੀਕ ਹੈ। ਭਾਸ਼ਾ ਤੇ ਪੰਜਾਬੀ ਭਾਸ਼ਾ, ਫਿਰ ਇਹੀ ਆ ਜਾਂਦਾ। ਦੇਖੋ, ਇਹ 'ਚ ਤੁਸੀਂ ਮਾੜਾ ਮੋਟਾ ਜਦੋਂ ਲਿਖਣਾ ਹੈ ਤਾਂ ਬੱਚਿਓ ਕਿਸੇ ਰਾਈਟਰ ਦਾ ਉਹ ਵੀ ਦੇਣੇ ਆ, ਐਵੀਡੈਂਸ ਵੀ ਦੇਣੇ। ਜਿਵੇਂ ਡਾਕਟਰ ਪ੍ਰੇਮ ਪ੍ਰਕਾਸ਼ ਦੀ ਗੱਲ ਆ ਜਾਂਦੀ ਹੈ, ਭਾਸ਼ਾ ਆਪ ਹੁਦਰੇ ਮੂੰਹ ਬੋਲੀ ਚਿੰਨ੍ਹਾਂ ਦੀ ਪ੍ਰਣਾਲੀ ਹੈ ਜਿਸ ਨੂੰ ਮਨੁੱਖੀ ਸੰਚਾਰ ਲਈ ਵਰਤਿਆ ਜਾਂਦਾ ਹੈ ਨਾ। ਬੋਲਚਾਲ ਦੀ ਭਾਸ਼ਾ, ਭਾਸ਼ਾਈ ਸਮੂਹ ਵਿੱਚ ਸੰਚਾਰ ਦੇ ਮਾਧਿਅਮ ਵਜੋਂ ਵਰਤੀ ਜਾਂਦੀ ਭਾਸ਼ਾ ਨੂੰ ਬੋਲਚਾਲ ਦੀ ਭਾਸ਼ਾ ਕਹਿੰਦੇ ਹਨ। ਜਿਹੜੀ ਆਪਾਂ ਆਮ ਇਨਫਾਰਮਲ ਲੈਂਗੁਏਜ ਦੇ ਲਈ, ਇਨਫਾਰਮਲ ਵੇ ਆਫ ਟਾਕਿੰਗ ਦੇ ਲਈ ਜਿਹੜਾ ਇਸਤੇਮਾਲ ਕਰਦੇ ਹਾਂ, ਉਹ ਆ ਜੂਗੀ। ਲਿਖਤੀ ਭਾਸ਼ਾ ਕੀ ਹੁੰਦੀ ਹੈ? ਜਿਹੜੀ ਜਿਹਦੇ ਵਿਆਕਰਨਿਕ ਇਕਾਈਆਂ ਤੇ ਨਿਰਧਾਰਤ ਹੁੰਦੀ ਹੈ, ਵਿਆਕਰਨਿਕ ਰੂਲ ਐਂਡ ਰੈਗੂਲੇਸ਼ਨਸ ਤੇ ਬੇਸਡ ਹੁੰਦੀ ਹੈ, ਉਹਨੂੰ ਅਸੀਂ ਲਿਖਤੀ ਭਾਸ਼ਾ ਕਹਿੰਦੇ ਹਾਂ। ਇਹਨੂੰ ਅੰਗਰੇਜ਼ੀ ਦੇ ਵਿੱਚ ਅਸੀਂ ਫਾਰਮਲ ਲੈਂਗੁਏਜ ਕਹਿ ਦਿੰਦੇ ਹਾਂ ਨਾ, ਉਹ ਆ ਜਾਂਦੀ ਹੈ।
ਹੁਣ ਪੰਜਾਬੀ ਭਾਸ਼ਾ ਦੀ ਉਤਪੱਤੀ ਤੇ ਵਿਕਾਸ, ਇਹ ਜੇ ਥੋੜ੍ਹਾ ਜਿਹਾ ਅਸੀਂ ਹੁਣ ਜਦੋਂ ਇੱਥੇ ਉਤਪੱਤੀ ਆਉਂਦਾ ਨਾ, ਉਤਪੱਤੀ ਦਾ ਮਤਲਬ ਹੁੰਦਾ ਕਿ ਜਿਹੜਾ ਲਫ਼ਜ਼ ਬਣਿਆ, ਜਿਵੇਂ ਭਾਸ਼ਾ ਹੈ, ਜਿਵੇਂ ਤੁਹਾਨੂੰ ਕਹਿੰਦਾ ਸੂਫੀਜ਼ਮ ਦਾ ਉਤਪੱਤੀ ਤੇ ਵਿਕਾਸ ਜਾਂ ਕੁਛ ਇੱਦਾਂ ਦੀਆਂ ਗੱਲਾਂ ਮੈਂ ਕਰਨਾ, ਤਾਂ ਉਹਦੇ 'ਚ ਮੇਰਾ ਜਿਹੜੀ ਕੋਸ਼ਿਸ਼ ਹੈ ਇਹ ਰਹਿਣੀ ਚਾਹੀਦੀ ਹੈ ਕਿ ਮੈਂ ਜ਼ਿਆਦਾਤਰ ਉਹ 'ਚ ਡਿਸਕਸ ਕਰੂੰਗਾ ਉਹਨਾਂ ਲਫ਼ਜ਼ਾਂ ਦਾ ਨੋਮਨਕਲਚਰ, ਕਿ ਉਹ ਬਣਿਆ ਕਿੱਦਾਂ, ਜਿਹੜਾ ਲਫ਼ਜ਼ ਹੈ ਉਹ ਬਣਿਆ ਕਿੱਦਾਂ, ਲੈਟਿਨ ਤੋਂ ਬਣਿਆ ਹੈ, ਕਿੱਥੋਂ ਬਣਿਆ ਹੈ, ਕਿਵੇਂ ਬਣਿਆ ਹੈ, ਇਹ ਗੱਲਾਂ ਜਿਹੜੀਆਂ ਮੇਨ ਰਹਿਣਗੀਆਂ। ਠੀਕ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਕ ਵਾਰੀ ਸੈਸ਼ਨ ਨੂੰ ਨਾਲ ਨਾਲ ਸ਼ੇਅਰ ਕਰ ਦਿਓ, ਨਾਲ ਨਾਲ ਲਾਈਕ ਵੀ ਕਰੀ ਜਾਓ। ਤੇ ਜਿਹੜੇ ਵਿਦਿਆਰਥੀ ਸਾਡੀ ਬੁੱਕਲੇਟ ਲੈਣਾ ਚਾਹੁੰਦੇ ਆ, ਉਹਦੇ ਵਿੱਚ ਤਕਰੀਬਨ ਸਾਨੂੰ 100 ਪਲੱਸ ਜਿਹੜੇ ਆ ਮਿਲ ਜਾਣਗੇ। ਠੀਕ ਹੈ ਜੀ। ਬੁੱਕਲੇਟ ਜੇ ਤੁਸੀਂ ਲੈਣਾ ਚਾਹੁੰਦੇ ਹੋ ਸਾਡੀ, ਕਿਉਂਕਿ ਹੁਣ ਬੈਚ ਲਏ ਦਾ ਤਾਂ ਕੋਈ ਫਾਇਦਾ ਨਹੀਂ, ਬੈਚ ਦੇ ਵਿੱਚ ਸਿਰਫ ਤੁਹਾਡੀ ਮਾਰਕਿੰਗ ਹੀ ਹੁੰਦੀ ਹੈ ਡੇਲੀ, ਤਾਂ ਤੁਸੀਂ 100 ਪਲੱਸ ਤੁਹਾਨੂੰ ਉਹ 'ਚ ਸਵਾਲ ਮਿਲ ਜਾਣਗੇ ਜੇ ਤੁਸੀਂ ਜੁਆਇਨ, 100 ਪਲੱਸ ਜਿਹੜੇ ਆ ਕੁਐਸਚਨ ਬਣੇ ਆ ਉਹਦੇ 'ਚ। ਠੀਕ ਹੈ ਜੀ। ਪਲੱਸ ਆਲ ਯੂਨਿਟਸ ਦੇ ਜਿਹੜੇ ਆ, ਸੌਰੀ, ਮੇਨ ਜਿਹੜੀਆਂ ਯੂਨਿਟਸ ਨੇ ਉਹਨਾਂ ਦੇ ਤੁਹਾਨੂੰ ਡਾਇਗਰਾਮ ਮਿਲ ਜਾਣਗੇ। ਠੀਕ ਹੈ ਜੀ। ਆਹ ਦੋ ਚੀਜ਼ਾਂ ਸਾਡੀ ਬੁੱਕਲੇਟ ਬਣੀ ਹੋਈ ਹੈ, 399 ਉਹਦਾ ਪ੍ਰਾਈਸ ਆ, ਵਿਦ ਪੋਸਟਲ ਚਾਰਜਸ ਹੈਗਾ 399, ਤਾਂ ਤੁਸੀਂ ਮੰਗਵਾ ਸਕਦੇ ਹੋ। 100 ਬੈਸਟ ਐਂਡ ਬੈਸਟ ਕੁਐਸਚਨਸ ਨੇ ਉਹਦੇ ਵਿੱਚ, ਠੀਕ ਹੈ ਜੀ, ਜਿਨ੍ਹਾਂ ਦੀ ਪ੍ਰੈਕਟਿਸ ਕਰਕੇ ਤੁਸੀਂ ਵਧੀਆ ਮਾਰਕਸ ਆਪਣੇ ਲੈ ਸਕਦੇ ਹੋ। ਬਾਕੀ ਮੇਨ ਜਿਹੜੀ ਚੀਜ਼ ਆ, ਮੇਨ ਹੈਗਾ ਸਬਜੈਕਟਿਵ ਪਾਰਟ। ਸਬਜੈਕਟਿਵ ਪਾਰਟ ਦਾ ਮਤਲਬ ਕਿ ਤੁਹਾਡੀ ਰਾਈਟਿੰਗ ਸਕਿੱਲਸ ਕਿਵੇਂ ਦੀ ਹੈ, ਕਿਵੇਂ ਲਿਖਦੇ ਹੋ ਤੁਸੀਂ। ਠੀਕ ਹੈ ਜੀ। ਸੋ ਇਹਨਾਂ ਗੱਲਾਂ ਤੇ ਧਿਆਨ ਰੱਖੋ। ਬਾਕੀ ਬਹੁਤ ਬਹੁਤ ਸ਼ੁਕਰੀਆ, ਮਿਲਦੇ ਹਾਂ ਆਪਾਂ ਨੈਕਸਟ ਲੈਕਚਰ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।